ਜੀ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਟਾਹਲਾ ਸਾਹਿਬ ਅੱਜ ਸੰਗਤਾਂ ਚੁਪਹਿਰਾ ਕੱਟਣ ਆਈਆਂ। ਐਤਵਾਰ ਦਾ ਦਿਹਾੜਾ ਅੱਜ ਤੇ ਸੰਗਤਾਂ ਇਹ ਵੇਖੋ ਸਰੋਵਰ ਦੇ ਵਿੱਚ ਇਸ਼ਨਾਨ ਵੀ ਕਰਦੀਆਂ ਹੋਈਆਂ। ਸੰਗਤਾਂ ਸਰੋਵਰ 'ਚ, ਤਲਾਬ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਹੋਈਆਂ। ਇਹ ਗੁਰਦੁਆਰਾ ਸਾਹਿਬ ਹੈ ਟਾਹਲਾ ਸਾਹਿਬ। ਵੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਕਿੰਨੀ ਗਰਮੀ ਦੇ ਵਿੱਚ ਵੀ ਲੋਕ ਬਾਬਾ ਜੀ ਦੇ ਦਰਬਾਰ ਵਿੱਚ, ਬਾਬਾ ਦੀਪ ਸਿੰਘ ਦੇ ਦਰਬਾਰ ਵਿੱਚ ਚੁਪਹਿਰਾ ਭਰਨ ਆਏ ਆ ਲੋਕ, ਸੰਗਤ। ਸੌਰੀ, ਮੈਂ ਲੋਕ ਕਹਿ ਤਾ, ਸੰਗਤ ਆ। ਇਹ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਦੇਖੋ ਕਿੰਨੀ ਸੰਗਤ ਹੈ ਬਾਬਾ ਦੀਪ ਸਿੰਘ ਦਰਬਾਰ ਤੇ।
ਝੂਠ ਨਾ ਛੱਡੋ ਜੀ।
ਐਸਾ ਜੀ ਵੇਖੋ, ਬਹੁਤ ਜ਼ਿਆਦਾ ਇੱਥੇ ਸੰਗਤਾਂ ਦਾ ਇਕੱਠ ਆ। ਸੇਵਾਦਾਰ ਵੀ ਸੇਵਾ ਕਰ ਰਹੇ ਆ ਤੇ ਬਹੁਤ ਸੰਗਤਾਂ ਦਾ ਇਕੱਠ ਹੈ। ਵੇਖੋ, ਵੇਖੋ ਤੇ ਦਰਸ਼ਨ ਕਰੋ ਬਾਬਾ ਦੀਪ ਸਿੰਘ ਜੀ ਦੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਦੇ। ਇਹ ਨਿਸ਼ਾਨ ਸਾਹਿਬ ਆ। ਇੱਥੇ ਲੋਕ ਸਰੋਵਰ ਦੇ ਵਿੱਚੋਂ ਅੰਮ੍ਰਿਤ ਲੈਂਦੇ ਆ। ਤੇ ਇੱਧਰ ਮੋਟਰਸਾਈਕਲ ਸਟੈਂਡ ਹੈ, ਜਿੱਧਰ ਮੋਟਰਸਾਈਕਲ ਲਾਏ ਜਾਂਦੇ ਆ ਉੱਥੇ ਤੇ ਬਹੁਤ ਜ਼ਿਆਦਾ ਬਾਬਾ ਜੀ ਦੇ ਦਰਬਾਰ ਤੇ ਰੌਣਕਾਂ। ਅੱਜ ਚੁਪਹਿਰਾ ਸਾਹਿਬ ਚੱਲ ਰਿਹਾ। ਬਹੁਤ ਰੌਣਕਾਂ ਬਾਬਾ ਜੀ ਦੇ ਦਰਬਾਰ ਵਿੱਚ।
ਬਹੁਤ ਸੰਗਤ ਹੈ ਜਿਹੜੀ ਦਰਬਾਰ ਦੇ ਵਿੱਚ ਬਾਬਾ ਜੀ ਦੇ ਚੁਪਹਿਰੇ 'ਚ ਹਾਜ਼ਰੀਆਂ ਭਰ ਰਹੀ ਹੈ। ਤੁਸੀਂ ਵੀ ਦਰਸ਼ਨ ਕਰ ਲਓ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਸੰਗਤਾਂ ਦੇ, ਜਿਹੜੀਆਂ ਸੰਗਤਾਂ ਦਰਬਾਰ ਤੇ ਹਾਜ਼ਰੀ ਭਰ ਰਹੀਆਂ।